DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ khanauri border ਉੱਤੇ ਮੌਜੂਦ ਆ, ਜਿੱਥੇ ਇੱਕ ਮਹੀਨੇ ਤੋਂ ਵੱਧ ਦਾ ਜਿਹੜਾ ਸਮਾਂ ਹੈ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਭੁੱਖ ਹੜਤਾਲ ਤੇ ਬੈਠਿਆਂ ਹੋਏ ਨੂੰ ਹੋ ਗਿਆ, ਮਰਨ ਵਰਤ ਤੇ ਬੈਠੇ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ khanauri border ਦੀਆਂ। ਵੱਡੀ ਗਿਣਤੀ ਵਿੱਚ ਹਜੇ ਵੀ ਜਿਹੜੀ ਕਿ ਸੰਗਤ ਉੱਥੇ ਪਹੁੰਚਦੀ ਹੋਈ ਹੈ ਉਹ ਨਜ਼ਰ ਆ ਰਹੀ ਹੈ ਮੋਰਚੇ ਦੇ। ਤਾਂ ਅੱਜ ਇੱਕ ਮਹੀਨਾ ਇੱਕ ਦਿਨ ਹੋ ਚੱਲਿਆ ਹੈ, 32 ਦਿਨ ਹੋ ਗਏ ਨੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਮਰਨ ਵਰਤਨ ਤੇ ਬੈਠੇ ਨੂੰ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ khanauri border ਦੀਆਂ। ਹਾਲਾਂਕਿ ਰਾਤ ਤੋਂ ਹੀ ਮੀਂਹ ਪੈ ਰਿਹਾ, ਤਾਂ ਹੁਣ ਥੋੜ੍ਹਾ ਜਿਹਾ ਮੀਂਹ ਬੰਦ ਹੋਇਆ ਹੈ। ਤਾਂ ਚੱਲਦੇ ਮੀਂਹ ਦੇ ਵਿੱਚ ਵੀ ਲੰਗਰ ਦੀ ਜਿਹੜੀ ਸੇਵਾ ਜੋ ਸੰਗਤ ਮੋਰਚੇ ਤੇ ਪਹੁੰਚ ਰਹੀ ਹੈ, ਉਹਨਾਂ ਦੇ ਲਈ ਲੰਗਰ ਦੀ ਜਿਹੜੀ ਕਿ ਸੇਵਾ ਉਹ ਨਿਰੰਤਰ ਜਾਰੀ ਹੈ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਕੜਾਹ ਪ੍ਰਸ਼ਾਦ ਦਾ ਜਿਹੜਾ ਕਿ ਲੰਗਰ ਹੈ, ਦੇਗ ਹੈ ਜਿਹੜੀ ਕਿ ਉਹ ਵਰਤਾਈ ਜਾ ਰਹੀ ਹੈ। ਦੂਜੇ ਪਾਸੇ ਨਾਲ ਤਸਵੀਰਾਂ ਤੁਹਾਨੂੰ ਵੀ ਦਿਖਾਵਾਂਗੇ, ਲੰਗਰ ਤਿਆਰ ਵੀ ਕੀਤਾ ਜਾ ਰਿਹਾ। ਮੀਂਹ ਦੇ ਵਿੱਚ ਹੀ ਲੰਗਰ ਜਿਹੜਾ ਤਿਆਰ ਹੈ ਉਹ ਸੰਗਤ ਦੇ ਲਈ ਕੀਤਾ ਜਾ ਰਿਹਾ, ਤਾਂ ਜੋ ਦੂਰ ਦਰਾਡੋਂ ਜਿਹੜੀ ਸੰਗਤ ਮੋਰਚੇ ਤੇ ਪਹੁੰਚੀ ਹੈ ਉਹਨਾਂ ਦੇ ਲਈ ਲੰਗਰ ਦਾ ਜਿਹੜਾ ਇੰਤਜ਼ਾਮ ਹੈ ਉਹ ਕੀਤਾ ਜਾ ਸਕੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਬਰਸਾਤ ਦੇ ਕਾਰਨ ਕਾਫੀ ਜ਼ਿਆਦਾ ਦਿੱਕਤਾਂ ਦਾ ਜਿਹੜਾ ਕਿ ਸਾਹਮਣਾ ਉਹ ਕਰਨਾ ਪੈ ਰਿਹਾ ਹੈ। ਪਾਣੀ ਪਾਣੀ ਅਤੇ ਕਾਫੀ ਜਗ੍ਹਾ ਚਿੱਕੜ ਹੀ ਇਹ ਤੁਸੀਂ ਦੇਖ ਸਕਦੇ ਹੋ ਨਜ਼ਰ ਆ ਰਿਹਾ। ਤਾਂ ਉਸ ਦੇ ਬਾਵਜੂਦ ਵੀ ਇਹ ਕਿਸਾਨ ਜਿਹੜੇ ਨੇ ਮੋਰਚੇ ਤੇ ਡਟੇ ਹੋਏ ਨੇ। ਤਾਂ ਅੱਜ 32 ਦਿਨ ਹੋ ਗਏ ਨੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਮਰਨ ਵਰਤਨ ਤੇ ਬੈਠੇ ਹੋਏ ਨੇ। ਤਾਂ ਗੱਲਬਾਤ ਵੀ ਕਰਾਂਗੇ। ਬਾਈ ਜੀ, ਕੀ ਨਾਮ ਹੈ, ਕਿਹੜੇ ਪਿੰਡੋਂ ਆਏ ਹੋ?
ਇਹ ਸ਼ਾਹਪੁਰ ਥੇੜੀ ਤੋਂ ਆਏ ਜੀ।
ਅੱਜ ਹੀ ਆਏ ਹੋ ਜਾਂ ਫਿਰ ਹਰ ਕਿਸ ਤਰ੍ਹਾਂ ਲੰਗਰ ਵਰਤਾਉਂਦੇ ਹੋ ਇੱਥੇ?
ਇਹ ਪਹਿਲਾਂ ਚੱਲਦਾ ਸਾਡਾ, ਚੱਲਦਾ ਲੰਗਰ ਸਾਡਾ ਜੀ। ਠੀਕ ਹੈ। ਹਾਂਜੀ, ਅੱਜ ਸਾਹਿਬਜ਼ਾਦਿਆਂ ਦੇ ਕਰਕੇ ਤੇ ਹੋਰ ਵੀ ਪਿੰਡ ਦੇ ਸਾਰੇ ਸਲਾਹ ਕਰਕੇ ਜੀ ਲੰਗਰ ਫਿਰ ਚੱਲਦਾ ਰਹਿੰਦਾ, ਆਉਂਦਾ ਰਹਿੰਦਾ, ਦੁੱਧ ਪਾਣੀ ਵੀ ਆਉਂਦਾ ਰਹਿੰਦਾ ਪਿੰਡੋਂ। ਹਾਂਜੀ, ਸਾਡਾ ਨਾਲ ਹੀ ਪਿੰਡ ਚੱਲਦਾ ਲੰਗਰ।
ਤੁਹਾਡੇ ਇਕੱਲੇ ਪਿੰਡ ਵੱਲੋਂ ਹੀ ਲੰਗਰ ਜਾਂ ਫਿਰ ਨਾਲ ਦੇ ਪਿੰਡਾਂ ਦਾ ਵੀ ਸਹਿਯੋਗ ਮਿਲਦਾ?
ਪਹਿਲੇ ਪਿੰਡ ਸਹਿਯੋਗ ਵੱਲੋਂ ਜੀ, ਸਾਰੇ ਨਗਰ ਸਹਿਯੋਗ ਵੱਲੋਂ ਜੀ। ਹਾਂਜੀ, ਸਾਰੇ ਨਗਰ।
ਮੋਰਚੇ ਨੂੰ ਕਰੀਬ 10 ਮਹੀਨੇ ਹੋ ਚੱਲੇ ਨੇ, ਤਾਂ ਪਹਿਲੇ ਦਿਨ ਤੋਂ ਹੀ ਲੰਗਰ ਲੈ ਕੇ ਆ ਰਹੇ ਹੋ ਜਾਂ ਫਿਰ ਹੁਣ ਆਏ ਹੋ?
ਹਾਂਜੀ, ਪਹਿਲਾਂ ਸਾਡਾ ਆਉਂਦਾ ਰਿਹਾ, 5-4 ਮਹੀਨੇ ਚੱਲਦਾ, ਲਗਾਤਾਰ ਚੱਲਦਾ ਰਿਹਾ ਜੀ। ਹਾਂ, ਲਗਾਤਾਰ ਜੀ, ਸਵੇਰੇ ਸ਼ਾਮ ਸਾਡਾ ਲੰਗਰ ਪਾਣੀ ਆਉਂਦਾ ਸੀ ਪਿੰਡੋਂ ਇਕੱਠਾ ਕਰਕੇ ਜੀ।
ਬਾਪੂ ਜੀ, ਲੱਗੇ ਹੋਏ ਹੋ ਸੇਵਾ 'ਚ?
ਹਾਂਜੀ ਹਾਂਜੀ, ਪਰਮਾਤਮਾ ਲਾ ਰਿਹਾ ਜੀ, ਬਾਬਾ ਨਾਨਕ ਲਾ ਰਿਹਾ ਸੀ ਤੇ ਕੌਣ ਲੱਗਣ ਵਾਲੇ ਆ।
ਅੱਛਾ, ਬਰਸਾਤ ਪੈ ਕੇ ਹਟੀ ਹੈ, ਮੌਸਮ ਕਾਫੀ ਜ਼ਿਆਦਾ ਖਰਾਬ ਹੈ, ਸੜਕਾਂ ਵੀ ਗਿੱਲੀਆਂ ਨੇ, ਚਿੱਕੜ ਹੋਇਆ ਪਿਆ, ਫਿਰ ਵੀ ਸੇਵਾ ਕਰ ਰਹੇ ਹੋ?
ਦੇਖੋ ਜੀ, ਸਾਡੇ ਨਾਲ ਸਿੱਖ ਕੌਮ ਦੇ ਵਿੱਚ ਭਰਿਆ ਹੀ ਇਹ ਕੁਝ ਹੈ। ਸਾਡੇ ਕਰਮਾਂ ਦੇ ਵਿੱਚ ਇਸ ਤਰ੍ਹਾਂ ਬਾਬੇ ਨਾਨਕ ਨੇ ਇੰਨਾ ਜਜ਼ਬਾ ਭਰਿਆ ਹੈ, ਜਿੰਨਾ ਕੁ ਮੀਂਹ ਹਨੇਰੀ ਜ਼ਿਆਦਾ ਹੋਏ ਨਾ, ਕੁਦਰਤੀ ਮਾਹੌਲ ਜ਼ਿਆਦਾ ਦਾ ਜੀ ਕਰਦਾ ਵੀ ਸੇਵਾ ਕਰੀਏ। ਹੁਣ ਇਹ ਵੇਖੋ, ਇੱਥੇ ਬਾਰਡਰਾਂ ਤੇ ਬੈਠੇ ਨੇ, ਇਹ ਸਾਡੇ ਹੱਕਾਂ ਵਾਸਤੇ ਬੈਠੇ ਨੇ। ਜੇ ਅਸੀਂ ਇੰਨਾ ਵੀ ਸੇਵਾ ਨਹੀਂ ਕਰ ਸਕਦੇ ਤੇ ਫਿਰ ਇਹ ਕਿਹਦੇ ਵਾਸਤੇ ਬੈਠੇ ਨੇ? ਇਹ ਰਲ ਮਿਲ ਕੇ ਹੁੰਦਾ ਜੀ, ਤੇ ਉਹ ਬਾਬਾ ਨਾਨਕ ਕਰਾ ਰਿਹਾ ਜੀ। ਉਹਨੇ ਸਾਨੂੰ ਜਾਚ ਦੱਸੀ ਹੈ, 20 ਰੁਪਈਆ ਦਾ ਲੰਗਰ ਦੇ ਕੇ ਉਹਨੇ ਸਟਾਰਟ ਕੀਤਾ ਹੈ, ਤੇ ਐਵੇਂ ਦਾ ਅੰਦਰ ਜਜ਼ਬਾ ਭਰਿਆ ਹੈ, ਉਹ ਅੰਦਰੋਂ ਜਾਂਦੇ ਹੀ ਨਹੀਂ। ਜਿਉਂ-ਜਿਉਂ ਕੋਈ ਸਰਕਾਰ ਇਸ ਤਰ੍ਹਾਂ ਕਰਦੀ ਹੈ, ਉਹ ਜੀ ਕਰਦਾ ਵੱਧ ਸੇਵਾ ਕਰਦਾ, ਤੇ ਜਿੰਨਾ ਚਿਰ ਪਰਮਾਤਮਾ ਸੇਵਾ ਕਰਾਏਗਾ ਤਾਂ ਓਨਾ ਚਿਰ ਕਰੀ ਜਾਵਾਂਗੇ ਜੀ।
ਅੱਛਾ, ਦਿੱਕਤ ਕਿੰਨੀ ਕੁ ਆਉਂਦੀ ਜਦੋਂ ਬਰਸਾਤ ਪੈਂਦੀ ਹੈ, ਮੀਂਹ ਪੈ ਜਾਂਦਾ, ਚਿੱਕੜ ਹੋ ਜਾਂਦਾ, ਦਿੱਕਤ ਕਿੰਨੀ ਕੁ ਆਉਂਦੀ ਉਦੋਂ?
ਦਿੱਕਤ ਇਸ ਤਰ੍ਹਾਂ ਜੀ, ਅਸੀਂ ਤਾਂ ਜੰਮੇ ਮੀਂਹਾਂ ਦੇ ਵਿੱਚ ਆ, ਮੀਂਹਾਂ 'ਚ ਪਲੇ ਆ, ਜੀਰੀਆਂ ਲਾਉਂਦੇ ਆ। ਜਦੋਂ ਪਾਣੀ ਆਉਂਦਾ ਸਾਨੂੰ ਤਾਂ ਸਗੋਂ ਚਾਅ ਚੜ੍ਹਦਾ, ਮੀਂਹ ਦਾ ਕੋਈ ਡਰ ਨਹੀਂ ਹੈ। ਮੀਂਹ ਦੇ ਵਿੱਚ ਤਾਂ ਅਸੀਂ ਤਾਂ ਸਗੋਂ ਭੱਜ ਭੱਜ ਕੇ ਕੰਮ ਕਰਨੇ ਆ, ਸਾਨੂੰ ਮੀਂਹ ਦੀ ਕੋਈ ਦਿੱਕਤ ਨਹੀਂ ਹੈ। ਬਸ ਆਹ ਜਿਹੜਾ ਲੰਗਰ ਚੱਲਦਾ ਸਾਡਾ, ਇਹ ਚੱਲਦਾ ਰਵੇ, ਪਰਮਾਤਮਾ ਇਹ ਚਲਾਈ ਰੱਖੇ, ਮੀਂਹ ਦੀ ਕੋਈ ਦਿੱਕਤ ਨਹੀਂ। ਉਹ ਪਰਮਾਤਮਾ ਦੀ ਦੇਣ ਹੈ, ਇਹ ਤਾਂ ਪੈਂਦਾ ਰਹੇ, ਸਾਨੂੰ ਕੋਈ ਦਿੱਕਤ ਨਹੀਂ ਮੀਂਹ ਦੀ ਜੀ। ਇਹ ਤਾਂ ਪਰਮਾਤਮਾ ਦੀ ਦੇਣ ਹੈ ਮੀਂਹ ਤਾਂ ਜੀ।
ਤਾਂ ਬਿਲਕੁਲ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਮੀਂਹ ਪੈਣ ਦੇ ਕਾਰਨ ਕਾਫੀ ਜ਼ਿਆਦਾ ਜਿਹੜਾ ਕਿ ਪਾਣੀ ਉਹ ਜਮ੍ਹਾਂ ਹੋ ਚੁੱਕਿਆ ਹੈ, ਪਰ ਉਸ ਦੇ ਬਾਵਜੂਦ ਵੀ ਨਿਰੰਤਰ ਜਿਹੜੀ ਕਿ ਸੰਗਤ ਦੇ ਲੰਗਰ ਦੀ ਜਿਹੜੀ ਕਿ ਸੇਵਾ ਉਹ ਨਿਰੰਤਰ ਇੱਥੇ ਜਾਰੀ ਹੈ। ਬਜ਼ੁਰਗ ਹੋਣ, ਨੌਜਵਾਨ ਹੋਣ, ਤਾਂ ਲਗਾਤਾਰ ਸੇਵਾ ਨਿਭਾ ਰਹੇ। ਕੋਈ ਨੌਜਵਾਨ ਵੀ ਇੱਥੇ ਮੌਜੂਦ ਨੇ। ਬਾਈ ਜੀ, ਕਿਹੜੇ ਪਿੰਡ ਤੋਂ ਤੁਸੀਂ?
ਸ਼ਾਹਪੁਰ ਥੇੜੀ ਤੋਂ ਜੀ।
ਸ਼ਾਹਪੁਰ ਥੇੜੀ ਤੋਂ। ਸਾਰੇ ਇੱਕੋ ਪਿੰਡ ਤੋਂ ਹੀ ਆਏ ਹੋ?
ਹਾਂਜੀ, ਇੱਕ ਪਿੰਡ।
ਸੇਵਾ ਕਰ ਰਹੇ ਹੋ, ਫਿਰ ਕੀ ਕਹਿਣਾ ਚਾਹੋਗੇ?
ਸੇਵਾ ਬਸ ਇਹ ਹੈ ਜੀ, ਆਪਣਾ ਵਿਚਾਰ ਇਹ ਹੈ ਵੀ ਆਪਾਂ ਸਾਹਿਬਜ਼ਾਦਿਆਂ ਕਰਕੇ ਜੀ ਅੱਜ ਸਪੈਸ਼ਲ ਪ੍ਰਸ਼ਾਦ ਦਾ, ਚੌਲਾਂ ਦਾ ਲੰਗਰ ਤਿਆਰ ਕੀਤਾ ਹੋਇਆ ਜੀ ਵੀ ਸੰਗਤ ਵਾਸਤੇ। ਉੱਤੋਂ ਬਰਸਾਤ, ਮੌਸਮ ਖਰਾਬ ਹੈ ਜੀ, ਉਹਦੇ ਕਰਕੇ ਅਸੀਂ ਦਿੱਕਤ ਆ ਰਹੀ ਹੈ ਜੀ ਬਰਸਾਤ ਕਰਕੇ ਜੀ, ਉਹਦੇ ਕਰਕੇ ਅਸੀਂ ਲੰਗਰ ਸਪੈਸ਼ਲ ਤਿਆਰ ਕਰਕੇ ਲਿਆ।
ਤਾਂ ਬਿਲਕੁਲ ਕਿਹਾ ਜਾ ਰਿਹਾ ਭਾਵੇਂ ਬਰਸਾਤ ਪੈ ਰਹੀ ਹੈ, ਉਸ ਦੇ ਬਾਵਜੂਦ ਤੁਸੀਂ ਦੇਖ ਲਓ ਲੰਗਰ ਦੀ ਜਿਹੜੀ ਕਿ ਸੇਵਾ ਉਹ ਨਿਰੰਤਰ ਜਾਰੀ ਹੈ। ਤਾਂ ਗੱਡੀਆਂ ਰੋਕ ਕੇ ਰਾਹਗੀਰ ਜਿਹੜੇ ਇੱਥੇ ਉਹਨਾਂ ਨੂੰ ਰੋਕ ਕੇ ਜਿਹੜਾ ਕਿ ਲੰਗਰ ਹੈ ਉਹ ਜ਼ਰੂਰ ਛਕਾਇਆ ਜਾ ਰਿਹਾ। ਤਾਂ ਬਜ਼ੁਰਗ ਡਟੇ ਹੋਏ ਨੇ ਮੋਰਚੇ ਦੇ ਉੱਤੇ। ਪੋਹ ਦਾ ਮਹੀਨਾ ਹੈ, ਠੰਡ ਪੈ ਰਹੀ ਹੈ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਉਸ ਦੇ ਬਾਵਜੂਦ ਵੀ ਵੱਡੀ ਗਿਣਤੀ ਵਿੱਚ ਸੰਗਤ ਹੈ ਜਿਹੜੀ ਉਹ ਮੋਰਚੇ ਤੇ ਬੈਠੀ ਹੋਈ। ਦੂਜੇ ਪਾਸੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਤਰਪਾਲਾਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਪਾੜ ਚੁੱਕੀਆਂ ਹੋਈਆਂ ਨੇ। ਰਾਤ ਮੀਂਹ ਕਾਫੀ ਪਿਆ, ਹਨੇਰੀ ਚੱਲੀ ਹੈ, ਤਾਂ ਆਪੋ ਆਪਣੀਆਂ ਟਰਾਲੀਆਂ ਦੇ ਵਿੱਚ ਵੀ ਸੰਗਤ ਹੈ ਜਿਹੜੀ ਬੈਠੀ ਹੋਈ ਹੈ। ਤਾਂ ਇਹ ਤਰਪਾਲਾਂ ਤੁਸੀਂ ਦੇਖ ਸਕਦੇ ਹੋ ਹਵਾ ਦੇ ਕਾਰਨ, ਹਨੇਰੀ ਦੇ ਕਾਰਨ ਇਕੱਠੀਆਂ ਹੋ ਗਈਆਂ ਨੇ ਉੱਡ ਕੇ। ਤਾਂ ਇਹ ਮੋਰਚੇ ਦੀਆਂ ਤਸਵੀਰਾਂ ਨੇ। ਤਾਂ ਇੱਕ ਜਗ੍ਹਾ ਤੇ ਹੋਰ ਜਿਹੜਾ ਲੰਗਰ ਹੈ ਉਹ ਤਿਆਰ ਕੀਤਾ ਜਾ ਰਿਹਾ ਔਰ ਨਾਲ ਦੀ ਨਾਲ ਸੰਗਤ ਨੂੰ ਜਿਹੜਾ ਲੰਗਰ ਹੈ ਉਹ ਵੀ ਛਕਾਇਆ ਜਾ ਰਿਹਾ, ਤੇ ਇਹ ਵੀ ਤਸਵੀਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹਾਲਾਂਕਿ ਤਰਪਾਲ ਇੱਕ ਹੋਰ ਪਾ ਲਈ ਗਈ ਹੈ। ਤਾਂ ਮੀਂਹ ਕਰਕੇ ਕਾਫੀ ਜ਼ਿਆਦਾ ਦਿੱਕਤਾਂ ਜ਼ਰੂਰ ਆਉਂਦੀਆਂ ਨੇ, ਪਰ ਫਿਰ ਵੀ ਕਿਸਾਨ ਜਿਹੜੇ ਡਟੇ ਹੋਏ ਨੇ। ਬਾਪੂ ਜੀ, ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਜੀ ਅਰਨੀ ਵਾਲਾ ਫੁੱਲੂ ਖੇੜਾ।
ਕਿੰਨੇ ਦਿਨਾਂ ਤੋਂ ਇੱਥੇ ਹੋ?
ਸਾਨੂੰ ਹੋ ਚੱਲੇ 5-6 ਦਿਨ। ਬਲਾਕ ਲੰਮੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਹਾਂਜੀ, ਉੱਥੋਂ।
ਬਰਸਾਤ ਪੈ ਰਹੀ ਹੈ, ਠੰਡੀਆਂ ਹਵਾਵਾਂ ਚੱਲ ਰਹੀਆਂ, ਡਟੇ ਹੋਏ ਹੋ ਮੋਰਚੇ ਤੇ?
ਹਾਂਜੀ, ਬਹੁਤ ਡਟੇ ਹਾਂ ਜੀ ਪੂਰੇ।
ਬਾਪੂ ਜੀ, ਬਰਸਾਤ ਦੇ ਵਿੱਚ ਦਿੱਕਤਾਂ ਤਾਂ ਆਉਂਦੀਆਂ ਹੋਣਗੀਆਂ ਕਾਫੀ ਫਿਰ?
ਨਹੀਂ ਜੀ, ਕੋਈ ਦਿੱਕਤ ਨਹੀਂ ਗੀ।
ਕੋਈ ਦਿੱਕਤ ਨਹੀਂ?
ਨਾ, ਕੋਈ ਦਿੱਕਤ ਨਹੀਂ।
ਚੜ੍ਹਦੀ ਕਲਾ 'ਚ?
ਹਾਂ, ਚੜ੍ਹਦੀ ਕਲਾ 'ਚ ਹਾਂ।
ਬਿਲਕੁਲ ਕਿਹਾ ਜਾ ਰਿਹਾ ਚਾਹੇ ਜਿੰਨੀ ਮਰਜ਼ੀ ਬਰਸਾਤ ਹੋਵੇ, ਤੇ ਇੱਕ ਵੀਰ ਇੱਥੇ ਲੰਗਰ ਵੀ ਵੰਡ ਰਹੇ ਨੇ। ਬਾਈ ਜੀ, ਲੰਗਰ ਵੰਡ ਰਹੇ ਹੋ, ਬਰਸਾਤ ਦੇ ਵਿੱਚ ਵੀ ਲੱਗੇ ਹੋਏ ਹੋ?
ਵੇਖੋ ਜੀ, ਇਹ ਸਰਕਾਰਾਂ ਜਿਹੜੀਆਂ ਨਾ, ਸਰਕਾਰਾਂ ਦੀਆਂ ਨੀਤੀਆਂ ਕਰਕੇ ਸਹੀ ਨਹੀਂ ਤੇ ਜੀ ਕਰਦਾ ਕਿਸੇ ਦਾ ਘਰੋਂ ਆ ਕੇ ਇੱਥੇ ਆਪਾਂ ਮੀਂਹ ਵਰ੍ਹਦੇ ਵਿੱਚ ਬਹੀਏ, ਆਪਾਂ ਜੀ ਛੱਡ ਕੇ ਜਿਹੜੇ ਆਉਣੇ ਆ ਨਾ। ਇਹ ਵੇਖੋ, ਇਹ ਇੱਕ ਸਾਡੇ ਜੇ ਸਰਕਾਰਾਂ ਜਿਹੜੀਆਂ, ਜੇ ਸਰਕਾਰਾਂ ਸਾਡੀਆਂ ਚੰਗੀਆਂ ਹੋਣ ਤੇ ਸਾਨੂੰ ਸੜਕਾਂ ਤੇ ਕਿਉਂ ਰੁਲਣਾ ਪਵੇ? ਹਾਂਜੀ।
ਤਾਂ ਬਿਲਕੁਲ ਕਿਹਾ ਜਾ ਰਿਹਾ ਸਿੱਧੇ ਤੌਰ ਤੇ ਜੇਕਰ ਸਰਕਾਰਾਂ ਸਹੀ ਹੋਣ ਤਾਂ ਲੋਕਾਂ ਨੂੰ ਸੜਕਾਂ ਤੇ ਕਿਉਂ ਰੁਲਣਾ ਪਵੇ। ਤਾਂ ਲੰਗਰ ਆ ਤਿਆਰ ਕੀਤਾ ਜਾ ਰਿਹਾ, ਬਾਪੂ ਜੀ ਡਟੇ ਹੋਏ ਨੇ। ਬਾਪੂ ਜੀ, ਕਿਹੜੇ ਪਿੰਡ ਤੋਂ?
ਛਿੱਲਣ ਪਿੰਡ ਹੈ ਜੀ, ਅਟਾਰੀ ਵਾਹਗਾ ਬਾਰਡਰ।
ਕਿੰਨੀ ਦੇਰ ਤੋਂ ਇੱਥੇ ਡਟੇ ਹੋਏ ਹੋ?
ਸਾਨੂੰ ਮਹੀਨਾ ਹੋ ਗਿਆ ਜੀ।
ਮਹੀਨਾ ਹੋ ਗਿਆ। ਪਾਕਿਸਤਾਨ ਦੇ ਬਾਰਡਰ ਤੋਂ ਆਏ ਹੋ, ਹਰਿਆਣੇ ਦੇ ਬਾਰਡਰ ਤੇ ਫਿਰ, ਹੈਂ?
ਹਾਂ, ਉਧਰ ਬਾਰਡਰ ਵੇਖੀ, ਇਹ ਬਾਰਡਰ ਵੇਖਣ ਡਏ ਆਣ ਕੇ।
ਅੱਛਾ, ਉਹ ਬਾਰਡਰ ਤੇ ਇਹ ਬਾਰਡਰ 'ਚ ਫਰਕ ਕੀ ਹੈ?
ਫਰਕ ਤੇ ਵੇਖੋ ਜੀ, ਬਾਰਡਰ ਪਾਰ ਲੰਘਣ ਤਾਂ ਅਸੀਂ ਕੋਈ ਬਾਰਡਰ ਨਹੀਂ ਸਮਝਦੇ, ਜੇ ਉਧਰ ਲੰਘਣ ਤਾਂ ਵੀ ਸਾਨੂੰ ਕੋਈ ਪਰਵਾਹ ਨਹੀਂ।
ਉਧਰ ਤਾਰਾਂ ਜੇ, ਇੱਧਰ ਕੰਧਾਂ ਨੇ, ਇਹੋ ਫਰਕ ਆ। ਆਹੋ, ਇੱਧਰ ਸਰਕਾਰਾਂ, ਉਧਰ ਤਾਰਾਂ ਨੇ, ਆਹ ਗੱਲ ਜੀ।
ਆਹ ਗੱਲ।
ਅੱਛਾ, ਇੰਨਾ ਤਾਂ ਉਹ ਬਾਰਡਰ ਵਾਲੇ ਨੂੰ ਤੰਗ ਕਰਦੇ ਹੋਣੇ ਜਿੰਨੇ ਇਹ ਬਾਰਡਰ ਵਾਲੇ ਤੰਗ।
ਇਹ ਜੇ ਕੋਈ ਗੱਲ ਨਹੀਂ, ਬੰਬ ਮਾਰਦੇ ਸਾਨੂੰ ਤੇ ਉਹ ਸਾਨੂੰ ਥੋੜਾ ਕੋਈ ਜਾਂਦੇ, ਸਾਨੂੰ ਹੱਥ ਮਿਲਾਉਂਦੇ, ਜੀ ਆਇਆਂ ਕਹਿੰਦੇ ਆ।
ਇਹ ਵੀ ਛੱਡਦੇ ਨੇ ਅਥਰੂ ਗੈਸ ਦੇ ਗੋਲੇ?
ਪੂਰੇ ਪੂਰੇ ਜੋਰਾਂ 'ਚ ਅਥਰੂ ਗੈਸ ਛੱਡ ਨਾਲ ਗੋਲੀਆਂ ਨਹੀਂ ਮਾਰੀਆਂ, ਸਾਡਾ ਮਾਰਿਆ ਨਹੀਂ ਸਿੰਘ ਇਹਨਾਂ, ਸ਼ੁਭ ਕਰਮਜੀਤ ਸਿੰਘ, ਹਾਂ, ਮਾਰਿਆ ਨਹੀਂ ਨਾ। ਹਾਂ। ਅਸੀਂ
ਪ੍ਰਸ਼ਾਦੇ ਤਿਆਰ ਆ, ਜਾਂਦੇ ਅਸੀਂ ਵੀ ਨਹੀਂ ਆ। ਦੇਖ ਲਓ, ਪਰੌਂਠੇ ਚੱਲੀ ਜਾਂਦੇ ਆ, ਉਧਰ ਸਾਗ ਬਣੀ ਜਾਂਦਾ।
ਆ ਆਲੂ ਵਾਲੇ ਪਰੌਠੇ, ਉਧਰ ਸਾਗ ਬਣੀ ਜਾਂਦਾ ਸੀ, ਭਾਵੇਂ ਸਾਲ ਲੱਗ ਜੇ ਕੋਈ ਗੱਲ ਹੀ ਨਹੀਂ ਜੀ, ਜਾਣਾ ਨਹੀਂ ਜੀ।
ਤਿਆਰੀ ਪੂਰੀ ਕਰਕੇ ਆਏ ਹੋ?
ਪੂਰੀ ਤਿਆਰੀ ਹੈ ਜੀ, ਪੂਰੀ, ਕੋਈ ਘਾਟਾ ਨਹੀਂ ਆ। ਟਰਾਲੀਆਂ ਦੇਖ ਲਓ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੇਰਾ ਮੁਕਤਸਰ ਜ਼ਿਲ੍ਹਾ ਜੀ, ਪਿੰਡ ਕੋਟ ਭਾਈ। ਹਾਂਜੀ।
ਤੁਸੀਂ ਰਾਜਸਥਾਨ ਦੇ ਬਾਰਡਰ ਤੋਂ ਆਏ ਹੋ ਫਿਰ, ਹੈਂ?
ਨਹੀਂ ਜੀ, ਮੁਕਤਸਰ ਜ਼ਿਲ੍ਹਾ ਜੀ, ਕੋਟ ਭਾਈ ਪਿੰਡ।
ਅੱਛਾ।
ਹਾਂ ਹਾਂ।
ਤਾਂ ਬਾਪੂ ਜੀ, ਬਾਰਡਰ ਤੋਂ ਤੁਸੀਂ ਆਏ ਹੋ, ਜਿਵੇਂ ਪਹਿਲਾਂ ਕਹਿ ਕੇ ਹਟਿਆ ਬਾਰਡਰ ਦੇ ਵਿੱਚ ਇੰਨਾ, ਤਾਂ ਉਧਰਲੇ ਬਾਰਡਰ ਦੇ ਵਿੱਚ ਥੋੜਾ ਇੱਧਰ ਥੋੜਾ ਦੱਸੋ ਸੀ ਕੀ ਮਾਹੌਲ ਕੀ ਹੈ, ਉੱਥੇ ਕੀ ਮਾਹੌਲ ਦੇਖਿਆ ਤੇ ਇੱਥੇ ਕੀ ਮਾਹੌਲ ਦੇਖਿਆ?
ਉੱਥੇ ਵਾਲਾ ਮਾਹੌਲ ਤੇ ਬਿਲਕੁਲ ਸਹੀ ਆ ਤੇ ਇੱਧਰ ਵਾਲਾ ਸਾਨੂੰ ਖਤਰਨਾਕ ਹੈ। ਇੱਧਰ ਇਹ ਸਾਨੂੰ ਨਹੀਂ ਗਾਂਹ ਜਾਣ ਦਿੰਦੇ, ਬਾਰਡਰ ਲੰਘਣ ਨਹੀਂ ਦਿੰਦੇ ਉੱਥੇ ਕੋਈ ਡਰ।
ਉਧਰ ਤਾਂ ਮੰਨਿਆ ਦੇਸ਼ ਦੂਜਾ ਤਾਂ ਕਰਕੇ ਬਾਰਡਰ, ਇੱਥੇ ਤਾਂ ਇੱਕੋ ਦੇਸ਼ ਦੇ ਵਿੱਚ ਰਹਿੰਦੇ ਆ ਅਸੀਂ, ਫਿਰ ਵੀ ਵੰਡ ਪਾ ਦਿੱਤੀ ਗਈ।
ਵੰਡ ਪਾਤੀ ਇਹਨਾਂ ਦੇ, ਉਹਦੇ ਨਾਲ ਜ਼ਿਆਦਾ ਵੰਡ ਪਾਈ ਹੈ ਕਿ ਨਾ ਵੱਧ ਵੰਡ ਕੀਤੀ ਇਹਨਾਂ ਉਹਦੇ ਨਾਲੋਂ, ਕਿਉਂਕਿ ਸਾਨੂੰ ਅਸੀਂ ਉਹਨਾਂ ਨੂੰ ਅੱਤਵਾਦੀ ਕਦੀ ਸਾਨੂੰ ਆਖਦੇ, ਕਦੀ ਵੱਖਵਾਦੀ ਆਖ ਦਿੰਦੇ ਆ। ਹੈਗੇ ਅਸੀਂ ਪੰਜਾਬੀ, ਸਾਡਾ ਹੱਕ ਬਣਦਾ ਦਿੱਲੀ ਜਾਣ ਦਾ, ਜਾਣ ਨਹੀਂ ਦਿੰਦੇ। ਕੋਈ ਲਾ ਲੈਣ ਜ਼ੋਰ ਸਰਕਾਰਾਂ, ਜਾਵਾਂਗੇ ਦਿੱਲੀ, ਜਾਵਾਂਗੇ ਜਿੱਤ ਕੇ।
ਪਟਨੇ ਜ਼ਰੂਰ ਹੈ ਬੈਰੀਕੇਡ ਫਿਰ।
ਹਾਂ, ਪੱਟਾਂਗੇ, ਪੱਟਾਂਗੇ, ਜਾਵਾਂਗੇ ਜਿੱਤ ਕੇ। ਇਹ ਤੇ ਤਰ੍ਹਾਂ ਨਹੀਂ ਜਾਂਦੇ, ਜਿੰਨੇ ਤੇ ਮਰਜ਼ੀ ਲੱਗ ਜੇ।
ਹੜਤਾਲ ਤੇ ਬੈਠਾ ਜੀ, ਇਸੇ ਕਰਕੇ ਬੈਠਾ ਜੀ ਉਹ ਵੀ ਜਿੱਤ ਦਿਵਾਉਣ ਵਾਸਤੇ, ਚਾਹੇ ਕੁਝ ਵੀ ਹੋ ਜੇ, ਵਾਰੀ ਨਾ ਬੈਠਾ।
ਜਾਵਾਂਗੇ।
ਬਿਲਕੁਲ ਦੇਖ ਸਕਦੇ ਹੋ ਤੁਸੀਂ, ਸਰੋਂ ਦਾ ਸਾਗ ਹੈ ਉਹ ਤਿਆਰ ਕੀਤਾ ਜਾ ਰਿਹਾ, ਮੱਕੀ ਦੀ ਰੋਟੀ ਹੈ, ਆਲੂ ਵਾਲੇ ਪਰੌਂਠੇ ਨੇ। ਤਾਂ ਚੜ੍ਹਦੀ ਕਲਾ 'ਚ ਸੰਗਤ ਹੈ ਜਿਹੜੀ ਬੈਠੀ ਹੋਈ ਹੈ। ਹਾਲਾਂਕਿ ਬਰਸਾਤ ਜ਼ਰੂਰ ਪੈ ਰਹੀ ਹੈ, ਟਰਾਲੀਆਂ ਜਿਹੜੇ ਗੱਦੇ ਨੇ ਉਹ ਗਿੱਲੇ ਹੋ ਚੁੱਕੇ ਹੋਏ ਨੇ, ਤਰਪਾਲਾਂ ਫਟ ਚੁੱਕੀਆਂ ਹੋਈਆਂ ਨੇ, ਪਰ ਉਸ ਦੇ ਬਾਵਜੂਦ ਵੀ ਸੰਗਤ ਲਗਾਤਾਰ ਮੋਰਚਿਆਂ ਦੇ ਉੱਤੇ ਡਟੀ ਹੋਈ ਹੈ। ਤਾਂ ਵਰ੍ਹਦੇ ਮੀਂਹ ਦੇ ਵਿੱਚ ਵੀ ਜਿਹੜੀ ਲੰਗਰ ਦੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਹ ਵੱਖ-ਵੱਖ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ khanauri border ਤੋਂ, ਕਿਸ ਤਰ੍ਹਾਂ ਦੇ ਉਹ ਹਾਲਾਤ ਨੇ। ਹਾਲਾਂਕਿ ਦੇਰ ਰਾਤ ਤੋਂ ਹੀ ਬਰਸਾਤ ਪੈ ਰਹੀ ਹੈ, ਪਰ ਬਰਸਾਤ ਦੇ ਬਾਵਜੂਦ ਵੀ ਲਗਾਤਾਰ ਕਿਸਾਨ ਜਿਹੜੇ ਨੇ, ਸੰਗਤ ਜਿਹੜੀ ਹੈ ਮੋਰਚਿਆਂ ਉੱਤੇ ਡਟੀ ਹੋਈ ਹੈ। ਤਾਂ ਇੱਕ ਪਾਸੇ ਕੁਝ ਕਿਸਾਨ ਜੋ ਵਾਹਗਾ ਬਾਰਡਰ ਤੋਂ ਪਹੁੰਚੇ, ਉਹਨਾਂ ਦਾ ਇਹ ਕਹਿਣਾ ਹੈ ਕਿ ਉਹ ਬਾਰਡਰ ਤੇ ਬਾਰਡਰ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਇਹ ਉਹ ਬਾਰਡਰ ਵਾਲੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ ਔਰ ਜਿਹੜਾ ਸਾਡੇ ਦੇਸ਼ ਦਾ ਬਾਰਡਰ ਹੈ ਇਹ ਸਾਡੇ ਉੱਤੇ ਅਥਰੂ ਗੈਸ ਜਿਹੜੇ ਗੋਲੇ ਨੇ ਉਹ ਲਗਾਤਾਰ ਸੁੱਟ ਰਹੇ ਨੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainik savera, khanauri border.